ਨਾ ਤਾਂ ਅਸੀਂ ਆਖਰੀ ਵਾਰ ਜੇਲ੍ਹ ਜਾ ਰਹੇ ਹਾਂ ਤੇ ਨਾ ਹੀ ਕੋਈ ਪਹਿਲੀ ਵਾਰ ਹੈ, ਨਾ ਹੀ ਪਹਿਲਾਂ ਸਾਡੇ ਤੇ ਕੋਈ ਪਰਚਾ ਇਹ ਤੇ ਨਾ ਹੀ ਇਹ ਪਰਚਾ ਕੋਈ ਆਖਰੀ ਹੋਵੇਗਾ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਇਹ ਗੱਲ ਕਹਿ ਰਿਹਾ NAVDEEPJALBERA, ਜਿਨ੍ਹਾਂ ਦੇ ਉੱਤੇ ਲੁਧਿਆਣਾ ਦੇ ਵਿੱਚ FIR ਹੋਈ ਹੈ। ਉਸ ਤੋਂ ਬਾਅਦ ਕਿਸ ਤਰੀਕੇ ਨਾਲ ਆਪਣੀ ਪ੍ਰਤੀਕਿਰਿਆ ਦਿੱਤੀ ਹੈ, ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬੇ ਨਾਨਕ ਦੀ ਅਸਲੀ ਲੜਾਈ ਪਖੰਡ ਦੇ ਖਿਲਾਫ ਸੀ, ਪਖੰਡੀਆਂ ਦੇ ਖਿਲਾਫ ਸੀ। ਜਿਹੜਾ ਧਰਮ ਦੇ ਨਾਂ ਤੇ ਪਖੰਡ ਕਰਦੇ ਨੇ, ਲੋਕਾਂ ਨੂੰ ਜਾਤਾਂ ਪਾਤਾਂ 'ਚ ਵੰਡਦੇ ਨੇ, ਭੋਲੇ ਭਾਲੇ ਲੋਕਾਂ ਤੇ ਜ਼ੁਲਮ ਕਰਦੇ ਨੇ, ਮਾਰਦੇ ਨੇ, ਲੁੱਟਦੇ ਨੇ। ਸਾਨੂੰ ਗੁਰਬਾਣੀ ਆਹੀ ਸਿਖਾਉਂਦੀ ਆ, ਸਾਨੂੰ ਗੁਰਬਾਣੀ ਸਮਝ ਆਉਂਦੀ ਆ ਵੀ ਪਖੰਡੀਆਂ ਦੇ ਖਿਲਾਫ ਬੋਲਣਾ ਆ, ਪਖੰਡ ਦੀ ਗੰਦੀ ਰਾਜਨੀਤੀ ਦੇ ਖਿਲਾਫ ਬੋਲਣਾ ਆ, ਜਿਹੜਾ ਲੋਕਾਂ ਨੂੰ ਜਾਤਾਂ ਪਾਤਾਂ 'ਚ ਵੰਡਦਾ ਆ, ਜਿਹੜਾ ਲੋਕਾਂ ਦੇ ਉੱਤੇ ਜ਼ੁਲਮ ਕਰਦਾ ਆ, ਜਿਹੜਾ ਅੱਜ ਪੰਜਾਬ ਨੂੰ ਲੁੱਟਦਾ ਆ। ਸਾਡੇ ਤੇ ਲੁਧਿਆਣੇ ਪਰਚਾ ਹੋਇਆ ਕੱਲ, ਨਾ ਤਾਂ ਇਹ ਸਾਡੇ ਤੇ ਕੋਈ ਪਹਿਲਾ ਪਰਚਾ, ਨਾ ਸਾਡੇ ਤੇ ਕੋਈ ਆਖਰੀ ਪਰਚਾ ਹੋਊਗਾ। ਨਾ ਜੇ ਕੱਲ ਨੂੰ ਸਾਨੂੰ ਪੁਲਿਸ ਫੜਦੀ ਆ, ਕੋਈ ਅਸੀਂ ਪਹਿਲੀ ਵਾਰ ਨਹੀਂ ਜੇਲ੍ਹ ਜਾਣ ਲੱਗੇ, ਨਾ ਅਸੀਂ ਆਖਰੀ ਵਾਰ ਜੇਲ੍ਹ ਜਾਵਾਂਗੇ। ਅਸੀਂ ਬਾਬੇ ਨਾਨਕ ਦੀ ਸੋਚ ਤੇ ਪਹਿਰਾ ਦਵਾਂਗੇ, ਪਖੰਡ ਦੇ ਖਿਲਾਫ ਬੋਲਾਂਗੇ, ਗੰਦੀ ਦਿੱਲੀ ਦੀ ਗੰਦੀ ਰਾਜਨੀਤੀ ਦੇ ਖਿਲਾਫ ਬੋਲਾਂਗੇ, ਜਿਹੜੀ ਹਰ ਰੋਜ਼ ਪੰਜਾਬ ਨੂੰ ਲੁੱਟਦੀ ਹੈ, ਮਾਰਦੀ ਹੈ, ਸਾਡੇ ਬੱਚਿਆਂ ਨੂੰ ਜੇਲ੍ਹਾਂ 'ਚ ਡੱਕਦੀ ਹੈ। ਗੰਦੀ ਰਾਜਨੀਤੀ ਦੇ ਖਿਲਾਫ ਬੋਲਾਂਗੇ ਤੇ ਬਾਬੇ ਨਾਨਕ ਦੀ ਅੱਛੀ ਰਾਜਨੀਤੀ ਦੀ ਗੱਲ ਕਰਾਂਗੇ, ਜਿਹੜੀ ਸਾਰਿਆਂ ਨੂੰ ਇੱਕ ਕਰਦੀ ਹੈ। ਹੁਣ ਕੌਮ ਨੇ ਦੇਖਣਾ ਆ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਦੇਖਣਾ ਕਿ ਸਿੱਖਾਂ ਦੇ ਬੱਚਿਆਂ ਤੇ ਸਿਰਫ ਕੇਸ ਹੀ ਪੈਣਗੇ ਜਾਂ ਸਿੱਖਾਂ ਦੇ ਬੱਚਿਆਂ ਨੂੰ ਜੇਲ੍ਹਾਂ 'ਚ ਹੀ ਡੱਕਿਆ ਜਾਊਗਾ ਸੱਚ ਬੋਲਣ ਕਰਕੇ, ਬਾਬੇ ਨਾਨਕ ਦੀ ਸੱਚੀ ਰਾਜਨੀਤੀ ਦੀ ਗੱਲ ਕਰਨ ਕਰਕੇ। ਅਸੀਂ ਜੇਲ੍ਹਾਂ 'ਚ ਜਾਵਾਂਗੇ, ਸਾਨੂੰ ਕੌਮ ਪਿਆਰ ਕਰਦੀ ਆ, ਸਾਨੂੰ ਕਢਾ ਲੈਣਗੇ। ਕੋਈ ਅਸੀਂ ਜੇਲ੍ਹਾਂ ਤੋਂ ਨਹੀਂ ਡਰਦੇ, ਕੋਈ ਅਸੀਂ ਕੇਸਾਂ ਤੋਂ ਨਹੀਂ ਡਰਦੇ। ਬਾਬੇ ਨਾਨਕ ਦੀ ਸੋਚ ਦੇ ਪਹਿਰਾ ਦਿੰਦੇ ਰਹਾਂਗੇ, ਚੜ੍ਹਦੀ ਕਲਾ 'ਚ ਰਹਾਂਗੇ, ਚਾਹੇ ਕੇਸ ਇੱਕ ਹੋਵੇ, ਚਾਹੇ ਕੇਸ 200 ਹੋਣ ਸਾਡੇ ਤੇ। ਤਕੜੇ ਰਹੋ, ਚੜ੍ਹਦੀ ਕਲਾ 'ਚ ਆ, ਜਿੰਨਾ ਜਿਹਦੇ ਤੋਂ ਜ਼ੋਰ ਲੱਗਦਾ ਲਾ ਲਓ। ਬਾਬੇ ਦੀ ਬਹੁਤ ਮਿਹਰ ਆ, ਗੁਰਬਾਣੀ ਸਮਝ ਆਉਂਦੀ ਹੈ। ਸਿੱਖਾਂ ਨੂੰ ਤੁਸੀਂ ਗੱਦਾਰ ਕਹਿ ਲਓ, ਸਿੱਖਾਂ ਨੂੰ ਤੁਸੀਂ ਦੇਸ਼ ਤੋੜਨ ਵਾਲੇ ਕਹਿ ਲਓ, ਸਿੱਖਾਂ ਨੂੰ ਤੁਸੀਂ ਵੱਖਵਾਦੀ ਕਹਿ ਲਓ, ਨਾਲੇ ਸਾਡਾ ਹੀ ਦੇਸ਼ ਦੋ ਵਾਰ ਤੋੜ ਕੇ, ਇੱਕ ਵਾਰ 1947 ਚ ਤੋੜਿਆ, ਫਿਰ 1966 ਚ ਤੋੜਿਆ। ਉਹ ਜ਼ੁਲਮ ਸਾਡੇ ਤੇ ਕਰਿਆ ਇਸ ਗੰਦੀ ਰਾਜਨੀਤੀ ਦੇ, ਪਖੰਡੀ ਰਾਜਨੀਤੀ ਨੇ ਸਾਡੇ ਉੱਤੇ, ਦਿੱਲੀ ਦੀ ਗੰਦੀ ਰਾਜਨੀਤੀ ਨੇ ਵੀ ਕੋਈ ਕਸਰ ਨਹੀਂ ਛੱਡੀ ਸਾਨੂੰ ਮਾਰਨ ਵਾਸਤੇ, ਸਾਡੇ ਧਰਮ ਨੂੰ ਖਤਮ ਕਰਨ ਵਾਸਤੇ, ਸਾਡੇ ਇਤਿਹਾਸ ਨੂੰ ਖਤਮ ਕਰਨ ਵਾਸਤੇ, ਸਾਡੀ ਕੌਮ ਨੂੰ ਖਤਮ ਕਰਨ ਵਾਸਤੇ। ਤੇ ਅਸੀਂ ਅੱਜ ਪਖੰਡੀਆਂ ਦੀ ਗੰਦੀ ਰਾਜਨੀਤੀ ਦੇ ਖਿਲਾਫ ਬੋਲੀਏ ਵੀ ਨਾ? ਅਸੀਂ ਤਾਂ ਪਖੰਡੀਆਂ ਦੀ ਗੰਦੀ ਰਾਜਨੀਤੀ ਦੇ ਖਿਲਾਫ ਵੀ ਬੋਲਾਂਗੇ, ਦਿੱਲੀ ਦੀ ਗੰਦੀ ਰਾਜਨੀਤੀ ਦੇ ਖਿਲਾਫ ਵੀ ਬੋਲਾਂਗੇ ਤੇ ਬਾਬੇ ਨਾਨਕ ਦੀ ਰਾਜਨੀਤੀ ਦੀ ਗੱਲ ਕਰਦੇ ਰਹਾਂਗੇ। ਉਹਦੇ ਲਈ ਚਾਹੇ ਸਾਨੂੰ ਮਰਨਾ ਵੀ ਪਵੇ।
ਤਕੜੇ ਰਹੋ ਭਾਈ, ਚੜ੍ਹਦੀ ਕਲਾ ਆ, ਕੋਈ ਦਿੱਕਤ ਨਹੀਂ ਹੈਗੀ। ਕੇਸ ਕੂਸ ਐਵੇਂ ਹੀ ਪੈਂਦੇ ਰਹਿਣਗੇ, ਐਵੇਂ ਨਜਿੱਠਦੇ ਰਹਾਂਗੇ। ਚੜ੍ਹਦੀ ਕਲਾ 'ਚ ਆ, ਬਾਬੇ ਦੀ ਬਹੁਤ ਮਿਹਰ ਹੈ, ਕੌਮ ਪਿਆਰ ਕਰਦੀ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਾਂਗੇ, ਉਹਨਾਂ ਨੂੰ ਪੁੱਛਾਂਗੇ ਵੀ ਭਾਈ ਆ ਦੇਖੋ, ਅੱਜ ਦੇਸ਼ ਦੇ ਅੰਦਰ ਹਿੰਦੂ ਰਾਸ਼ਟਰ ਬਣਾਉਣ ਨੂੰ ਪਦ ਯਾਤਰਾ ਨਿਕਲ ਰਹੀ ਹੈ। ਜੇ ਅਸੀਂ ਕਹੀਏ ਵੀ ਸਾਨੂੰ ਪਸੰਦ ਨਹੀਂ ਹੈਗਾ ਜੀ, ਹੈ ਨਾ, ਵੀ ਇਹ ਤਾਂ ਜੀ ਦੇਸ਼ ਨੂੰ ਤੋੜਨ ਦੀ ਗੱਲ ਕਰਦੇ ਆ, ਕਰ ਦੂਗਾ ਕੋਈ ਪਰਚਾ ਇਹਨਾਂ ਦੇ? ਕੋਈ ਨਹੀਂ ਕਰਦਾ। ਅਗਲਿਆਂ ਨੇ 2 ਦਿਨਾਂ 'ਚ ਕਰਾ ਲਿਆ, ਕਿਉਂ? ਰਾਜ ਹੈ ਅਗਲਿਆਂ ਦਾ, ਠੀਕ ਹੈ ਨਾ। ਉਹ ਸਾਨੂੰ ਜੇਲ੍ਹਾਂ 'ਚ ਵੀ ਡੱਕ ਸਕਦੇ ਨੇ, ਸਾਡੇ ਤੇ ਕੇਸ ਵੀ ਪਵਾ ਸਕਦੇ ਨੇ, ਸਾਨੂੰ ਮਾਰ ਵੀ ਸਕਦੇ ਨੇ, ਕਿਉਂਕਿ ਅਗਲਿਆਂ ਦਾ ਰਾਜ ਹੈ। ਤੇ ਅਸੀਂ ਬਾਬੇ ਨਾਨਕ ਦੀ ਰਾਜਨੀਤੀ ਦੀ ਗੱਲ ਕਰਾਂਗੇ, ਉਸ ਅੱਛੇ ਰਾਜ ਨੂੰ ਲੈ ਕੇ ਆਉਣ ਦੀ ਗੱਲ ਕਰਾਂਗੇ ਵੀ ਕਿਸੇ ਨਾਲ ਨਜਾਇਜ਼ ਨਾ ਹੋਵੇ। ਜਿਹੜਾ ਰਾਜ ਮਹਾਰਾਜਾ ਰਣਜੀਤ ਸਿੰਘ ਨੇ ਕਰਿਆ ਸੀ, ਉਹਦੇ ਨਾਲ ਉਸ ਰਾਜ 'ਚ ਕਿਤੇ ਕਦੇ ਵੀ ਪਖੰਡ ਨਹੀਂ ਸੀਗਾ। ਸਾਰੇ ਧਰਮ ਇੱਕ ਬਰਾਬਰ ਸੀਗੇ, ਸਭ ਨੂੰ ਨਿਆਂ ਮਿਲਦਾ ਸੀਗਾ, ਕਿਸੇ ਨਾਲ ਧੱਕਾ ਨਹੀਂ ਹੁੰਦਾ ਸੀਗਾ। ਉਸ ਰਾਜਨੀਤੀ ਦੀ ਗੱਲ ਕਰਾਂਗੇ, ਆਜ਼ਾਦੀ ਦੀ ਰਾਜਨੀਤੀ ਦੀ ਗੱਲ ਕਰਾਂਗੇ, ਉਹਦੇ ਲਈ ਸਾਨੂੰ ਕੁਝ ਵੀ ਭੁਗਤਣਾ ਪਿਆ ਉਹ ਭੁਗਤਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤੁਸੀਂ ਸੁਣਿਆ, ਨਵਦੀਪ ਜਲਵੇੜਾ ਦੇ ਵੱਲੋਂ ਸਾਫ਼-ਸਾਫ਼ ਕਿਹਾ ਗਿਆ ਕਿ ਅਸੀਂ ਡਰਨ ਵਾਲਿਆਂ ਦੇ ਵਿੱਚੋਂ ਨਹੀਂ ਆ। ਇਸ ਬਿਆਨ ਤੋਂ ਬਾਅਦ ਜ਼ਰੂਰ ਬ੍ਰਾਹਮਣ ਸਮਾਜ ਦੇ ਵਿੱਚ ਰੋਸ ਹੋਵੇਗਾ, ਕਿਉਂਕਿ ਉਹਨਾਂ ਦੇ ਵਿੱਚ ਪਹਿਲਾਂ ਹੀ ਰੋਸ ਹੈ। ਰੋਸ ਦੇ ਕਰਕੇ ਉਹਨਾਂ ਦੇ ਵੱਲੋਂ ਲੁਧਿਆਣਾ ਦੇ ਵਿੱਚ FIR ਦਰਜ ਕਰਵਾਈ ਗਈ ਹੈ ਤੇ ਬ੍ਰਾਹਮਣ ਸਮਾਜ ਦੇ ਵੱਲੋਂ ਸਾਫ਼-ਸਾਫ਼ ਕਿਹਾ ਗਿਆ ਹੈ ਕਿ ਜਿਹੜੀ ਸ਼ਬਦਾਵਲੀ ਨਵਦੀਪ ਦੇ ਵੱਲੋਂ ਵਰਤੀ ਗਈ ਹੈ, ਉਸਨੇ ਬ੍ਰਾਹਮਣ ਸਮਾਜ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਪਰ ਨਵਦੀਪ ਨੇ ਹੁਣ ਮਾਫੀ ਨਹੀਂ ਮੰਗੀ, ਬਲਕਿ ਸਾਫ਼-ਸਾਫ਼ ਕਹਿ ਦਿੱਤਾ ਕਿ ਅਸੀਂ ਪਖੰਡਵਾਦ ਦਾ ਵਿਰੋਧ ਕਰਦੇ ਹਾਂ। ਬਾਬੇ ਨਾਨਕ ਨੇ ਸਾਨੂੰ ਸਾਰੇ ਪਖੰਡਵਾਦਾਂ ਤੋਂ ਉੱਪਰ ਉੱਠ ਕੇ ਇੱਕ ਉਪਦੇਸ਼ ਦਿੱਤਾ ਸੀ, ਅਸੀਂ ਉਹਨਾਂ ਦੇ ਉਪਦੇਸ਼ ਤੇ ਚੱਲਦੇ ਹਾਂ। ਜਿਹੜਾ ਬਾਬੇ ਨਾਨਕ ਨੇ ਸਾਨੂੰ ਮਾਰਗ ਦਿਖਾਇਆ ਸੀ, ਅਸੀਂ ਉਸ ਤੇ ਚੱਲ ਰਹੇ ਹਾਂ। ਪਖੰਡਵਾਦ ਨਾਲ ਸਾਡਾ ਕੋਈ ਵੀ ਲੈਣਾ ਦੇਣਾ ਨਹੀਂ ਹੈ ਅਤੇ ਬਾਬੇ ਨਾਨਕ ਨੇ ਪਖੰਡਵਾਦ ਦਾ ਵਿਰੋਧ ਕੀਤਾ ਸੀ ਤਾਂ ਅਸੀਂ ਵੀ ਪਖੰਡਵਾਦ ਦਾ ਵਿਰੋਧ ਹੀ ਕਰ ਰਹੇ ਹਾਂ। ਅਸੀਂ ਉਹਨਾਂ ਦੇ ਉਪਦੇਸ਼ਾਂ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਉਹਨਾਂ ਦੇ ਜਿਹੜੇ ਉਪਦੇਸ਼ ਨੇ ਉਹਨਾਂ ਨੂੰ ਹੋਰਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਇਸ ਮਾਮਲੇ ਦੇ ਵਿੱਚ ਹੁਣ ਅੱਗੇ ਕੀ ਹੋਵੇਗਾ, ਕਿ ਨਵਦੀਪ ਜਲਵੇੜਾ ਦੀ ਗ੍ਰਿਫਤਾਰੀ ਹੋਵੇਗੀ ਜਾਂ ਨਵਦੀਪ ਜਲਵੇੜਾ ਦੇ ਵਿੱਚ ਤੇ ਬ੍ਰਾਹਮਣ ਸਮਾਜ ਦੇ ਵਿੱਚ ਜਿਹੜਾ ਕਿ ਇਹ ਤਕਰਾਰ ਚੱਲ ਰਹੀ ਹੈ, ਜਿਹੜਾ ਇਹ ਰੋਸ ਚੱਲ ਰਿਹਾ ਹੈ, ਉਸ ਨੂੰ ਲੈ ਕੇ ਕੋਈ ਤੀਜੀ ਧਿਰ ਵਿੱਚ ਦਖਲਅੰਦਾਜ਼ੀ ਕਰਕੇ ਇਸ ਮਾਮਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰੇਗੀ, ਕਿ ਨਵਦੀਪ ਜਲਵੇੜਾ ਮਾਫੀ ਮੰਗਣਗੇ ਜਾਂ ਫਿਰ ਬ੍ਰਾਹਮਣ ਸਮਾਜ ਦੇ ਵੱਲੋਂ ਕੋਈ ਹੋਰ ਤਰੀਕੇ ਨਾਲ ਆਪਣਾ ਰੋਸ ਪ੍ਰਗਟ ਕੀਤਾ ਜਾਵੇਗਾ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀ ਕਾਰਵਾਈ ਕੀਤੀ ਜਾਵੇਗੀ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ।